ਮੁਫਤ ਵਿੱਚ ਮਿਲਿਆ ਪੈਸਾ ਵੱਡਿਆਂ ਵੱਡਿਆਂ ਦੇ ਇਮਾਨ ਬਦਲ ਕੇ ਰੱਖ ਦਿੰਦਾ ਹੈ, ਪਰ ਇੱਕ ਇਨਸਾਨ ਦੀ ਆਤਮਾ ਜਾਂ ਅੰਦਰੂਨੀ ਆਵਾਜ਼ ਜੇਕਰ ਉਸ ਨੂੰ ਅਜਿਹਾ ਕਰਨ ਤੋਂ ਰੋਕਦੀ ਹੈ, ਤਾਂ ਸਮਝੋ ਉਸ ਦਾ ਜ਼ਮੀਰ ਅਜੇ ਜਿੰਦਾ ਹੈ। ਅਜਿਹੀ ਹੀ ਇਮਾਨਦਾਰੀ ਦੀ ਮਿਸਾਲ ਪੈਦਾ ਕੀਤੀ ਹੈ ਬਠਿੰਡਾ ਜ਼ਿਲ੍ਹੇ ਦੇ ਸ਼ਹਿਰ ਰਾਮਪੁਰਾ ਫੂਲ ਦੇ ਨੰਬਰ 1 ਗੋਲਡਨ ਬਾਕਸ ਡਰਾਈਕਲੀਨ ਦੇ ਮਾਲਕ ਰਾਜੂ ਪਵਾਰ ਨੇ, ਜਿਨ੍ਹਾਂ ਡਰਾਈਕਲੀਨ ਲਈ ਆਏ ਕੱਪੜਿਆਂ ਵਿੱਚ ਛੁਪੀ ਪਈ ਹਜ਼ਾਰਾਂ ਰੁਪਏ ਦੀ ਨਕਦੀ ਨੂੰ ਉਸਦੇ ਅਸਲੀ ਮਾਲਕ ਦੇ ਹਵਾਲੇ ਕੀਤਾ ਤੇ ਸਾਬਤ ਕੀਤਾ ਕਿ ਉਹ ਡਰਾਈਕਲੀਨ ਵਿੱਚ ਹੀ ਨਹੀਂ, ਅਸਲੀ ਜ਼ਿੰਦਗੀ ਵਿੱਚ ਵੀ ਨੰਬਰ 1 ਹਨ। ਸੋ ਇਸ ਇਮਾਨਦਾਰੀ ਤੇ ਤੁਸੀਂ ਕੀ ਕਹੋਗੇ, ਦੱਸੋ ਕਮੈਂਟ ਬਾਕਸ ਵਿੱਚ, ਤੇ ਇਸ ਤਰ੍ਹਾਂ ਦੀਆਂ ਹੋਰ ਦਿਲਚਸਪ ਵੀਡੀਓ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।
ਸੀਗੀ।
5 ਤਰੀਕ।
5 ਤਰੀਕ ਨੂੰ ਕੱਪੜੇ ਦੇ ਗਏ ਸੀ ਡਰਾਈਕਲੀਨ ਦੇ।
ਅੱਛਾ ਜੀ।
ਤੇ ਉਹਨਾਂ ਜਿੱਪ ਕੋਟ ਚੋਂ 50,000 ਰੁਪਏ ਇਹਨਾਂ ਦਾ ਨਗਦ ਕੈਸ਼ ਨਿਕਲਿਆ ਸੀ। ਇਹਨਾਂ ਨੂੰ ਫੋਨ ਵੀ ਕੀਤਾ ਸੀਗਾ, ਇਹਨਾਂ ਦਾ ਕੋਈ ਯਾਦ ਚੇਤੇ ਨਹੀਂ ਸੀਗਾ ਵੀ ਸਾਡੇ ਕੋਲ ਹੈਗੇ ਆ। ਇਹਨਾਂ ਨੂੰ ਤਾਂ ਕੱਲ ਤੱਕ ਵੀ ਨਹੀਂ ਪਤਾ ਲੱਗਿਆ।
ਕਦੇ ਪਹਿਲਾਂ ਵੀ ਤੁਹਾਡੇ ਨਾਲ ਇਹ ਕੁਝ ਹੋਇਆ ਵੀ ਪਹਿਲਾਂ ਕਿਸੇ?
ਹਾਂ ਜੀ, ਪਿਛਲੇ ਹਫਤੇ ਢੁਹਾਲੀ ਪਿੰਡ ਤੋਂ ਘੱਟ ਤੋਂ ਘੱਟ ਫੋਰਨ ਕੰਟਰੀ ਤੋਂ ਆਇਆ ਸੀ ਕੋਈ ਕਸਟਮਰ ਸਾਡੇ ਕੋਲ। ਉਹ ਘੱਟ ਤੋਂ ਘੱਟ ਲੱਖ 1.5 ਲੱਖ ਦੀ ਘੜੀ ਸੀ, ਉਹਦੀ ਵੀ ਨਾਲ ਦੀ ਨਾਲ ਅਸੀਂ 1-2 ਘੰਟੇ ਨਾਲ ਫੋਨ ਕਰਕੇ ਅਸੀਂ ਉਹਨੂੰ ਵਾਪਸ ਕਰਤੀ ਸੀ। ਬਾਕੀ ਹੋਰ ਕੋਈ ਸਮਾਨ ਵੀ ਬਥੇਰਾ ਕੁਛ ਆਉਂਦਾ ਸਾਡੇ ਕੋਲ, ਉਹ ਨਾਲ ਦੀ ਨਾਲ ਅਸੀਂ ਫੋਨ ਕਰਕੇ ਬਣਾਉਂਦੇ ਹਾਂ। ਰਾਜੂ ਪਵਾਰ, ਰਾਮਪੁਰਾ ਫੂਲ, ਗੋਲਡਨ ਬਾਕਸ ਡਰਾਈਕਲੀਨ, ਨੇੜੇ ਸੂਏ ਦਾ ਪੁਲ, ਗਰਾਊਂਡ ਸਟੇਡੀਅਮ।
ਕੀ ਨਾਂ ਜੀ ਆਪਣਾ?
ਆਪਣਾ ਜੀ ਗੁਰੀ ਨਾਮ ਹੈ ਜੀ ਮੇਰਾ।
ਪਿੰਡ ਕਿਹੜਾ?
ਪਿੰਡ ਜੀ ਆਪਣਾ ਲੋਕਲ ਹੀ ਹੈ, ਮਹਾਰਾਜ ਬਸਤੀ ਚੋਂ ਹੀ ਹੈ।
ਅੱਛਾ, ਇਹ ਪੇਮੈਂਟ ਤੁਹਾਡੀ ਹੈ?
ਹਾਂਜੀ, ਸਾਡੀ ਹੈ ਜੀ।
ਤੇ ਤੁਹਾਨੂੰ ਪਤਾ ਨਹੀਂ ਸੀ ਵੀ ਇਹਦੇ ਕੱਪੜੇ
ਨਾ, ਪਤਾ ਨਹੀਂ ਸੀ, ਕਿਸੇ ਤੋਂ ਐਮਰਜੈਂਸੀ ਫੜ ਕੇ ਲਿਆਏ ਸੀ ਤੇ ਸਿੱਧਾ ਇੱਧਰ ਨੂੰ ਹੀ ਆ ਗਏ ਡਰਾਈ ਕਲੀਨ ਕਰਾਉਣ, ਕਿਉਂਕਿ ਬਾਹਰ ਜਾਣਾ ਸੀ ਚੰਡੀਗੜ੍ਹ, ਤਾਂ ਕਰਕੇ ਹੁਣ ਚੰਡੀਗੜ੍ਹ ਦਾ ਪਲਾਨ ਵੀ ਕੈਂਸਲ ਹੀ ਹੋ ਗਿਆ, ਹੁਣ ਸਿੱਧਾ ਹੁਣ ਘਰੇ ਹੀ ਜਾਂਦੇ ਹਾਂ।
ਤੁਹਾਨੂੰ ਇਹਨਾਂ ਨੇ ਫੋਨ ਕਰਕੇ ਆਪ ਦੱਸਿਆ ਵੀ ਤੁਹਾਡੀ ਪੇਮੈਂਟ ਰਹਿੰਦੀ ਹੈ?
ਹਾਂਜੀ, ਸ਼ਾਮ ਨੂੰ ਆਇਆ ਸੀ ਫੋਨ, ਪਰ ਮੈਂ ਉਦੋਂ ਜਿੰਮ 'ਚ ਸੀਗਾ। ਉਦੋਂ ਪਹਿਲਾਂ ਹੀ ਦਿਮਾਗ 'ਚ ਚੇਤੇ ਨਹੀਂ ਆਇਆ, ਜਿੰਮ 'ਚ ਜ਼ੋਰ ਲਾਈ ਜਾਂਦਾ ਸੀ। ਫਿਰ ਉਸ ਤੋਂ ਬਾਅਦ ਦੱਸਿਆ ਇਹਨਾਂ ਨੇ, ਆਪ ਨਹੀਂ ਦੱਸਿਆ, ਫਿਰ ਪਤਾ ਲੱਗਿਆ ਵੀ ਹਾਂ, ਫਿਰ ਆਪ ਨੂੰ ਵੀ ਯਾਦ ਆਈ ਵੀ ਹਾਂ ਹੈਗੀ ਸੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਨਾਂ ਦੀ ਇਮਾਨਦਾਰੀ ਨੂੰ ਦੇਖ ਕੇ?
ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਜੀ। ਬਾਕੀ ਇਸ ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੀ ਆ, ਇੱਥੇ ਹੀ ਆਉਂਦੇ ਆ, ਆਪਾਂ ਜਾਂਦੇ ਵੀ ਕਿਤੇ ਹੋਰ ਨਹੀਂ। ਕੱਪੜੇ ਆਪਣੇ ਘੱਟੋ ਘੱਟ ਬਹੁਤ ਵਾਰ ਇੱਧਰ ਹੀ ਆਉਂਦੇ ਆ, ਹੋਰ ਆਪਾਂ ਕਿਸੇ ਕੋਲ ਜਾਂਦੇ ਨਹੀਂ, ਤਾਂ ਕਰਕੇ ਸਲੂਟ ਹੈ ਇਹਨਾਂ ਦੀ ਇਮਾਨਦਾਰੀ ਨੂੰ।